ਚਲੀਏ ਭਾਈ।
ਮੁੱਕ ਗਈ ਸ਼ਰਾਬ, ਗੱਡੀ ਹੁਣ ਚਲਾਊ ਤੁਹਾਡਾ ਭਰਾ।
ਤੂੰ ਚਲਾਉਣੀ ਗੱਡੀ?
ਮੈਂ ਚਲਾਉਣੀ ਗੱਡੀ।
ਮੈਨੂੰ ਲੱਗਦਾ ਇਹਨਾਂ ਪੈਗ ਪਿੱਛੇ ਲੜ ਪੈਣਾ ਵਾ ਤੇ ਵੀਡੀਓ ਵੇਖਿਓ ਪੂਰੀ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ।
ਮੈਂ ਚਲਾਉਣੀ ਗੱਡੀ।
ਠੀਕ ਸਨੀ, ਜੇ ਮੇਰੀ ਗੱਲ, ਨਹੀਂ, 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 ਬਸ ਜੇ ਇਹਨੇ ਚਲਾਉਣੀ ਹੈ ਨਾ ਗੱਡੀ, ਫਿਰ ਆ ਜਿਹੜੀ ਦਾਰੂ ਬਚੀ ਆ, ਆਪਾਂ ਦੋਵੇਂ ਪੀਣੀ, ਇਹਨੂੰ ਹੀ ਦੇਣੀ। ਬਿਲਕੁਲ, ਗੱਲ ਖਤਮ।
ਮੈਂ ਨਹੀਂ ਚਲਾਉਂਦਾ ਗੱਡੀ। ਪੈਗ ਬਣਾਓ ਮੇਰਾ। ਮੇਰਾ ਪੈਗ ਯਾਰ, ਮੈਨੂੰ ਬਾਹੂ ਯਾਰ, ਮਾਲਕਾਂ ਦੀ ਲੋੜ ਗੱਡੀ ਚਲਾਉਣ ਦੀ ਯਾਰ, ਹੱਦ ਹੋ ਗਈ ਦੱਸ ਯਾਰ। ਜਦੋਂ ਡਰਾਈਵਰ ਦੋ ਦੋ ਮੇਰੇ ਕੋਲ ਆ, ਮੈਂ ਕਿਉਂ ਗੱਡੀ ਚਲਾਵਾਂ? ਪੈਗ ਬਣਾਓ ਮੇਰਾ। ਮੇਰਾ ਵੱਡਾ ਭਰਾ ਬਸ।
ਵੱਡਾ।
ਬੱਲੇ ਸ਼ੇਰਾ, ਪੀਤੀ ਖਾਧੀ ਦੇ ਵਿੱਚ ਕੰਮ ਘਾਟੇ ਵਾਲਾ ਕਰ ਚੱਲਿਆ ਹੈ ਨਾ। ਸਾਂਭ ਗਿਆ ਮੌਕਾ, ਮਾਰੀ ਘੁਮਾ ਕੇ ਚਾਬੀ, ਆਂਦਾ ਮੋਟਾ ਪੈਗ ਬਣਾ, ਮੇਰੇ ਕੋਲ ਦੋ ਦੋ ਡਰਾਈਵਰ, ਮੈਨੂੰ ਕੀ ਲੋੜ ਆ ਗੱਡੀ ਚਲਾਉਣ ਦੀ।